ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓਮ। ਅਸੀਂ ਦੇਖੋ ਕੀ ਕੌਤਕ ਰਚਿਆ ਸ੍ਰੀ ਗੁਰੂ ਨਾਨਕ ਦੇਵ ਜੀ ਨੇ। ਜਿਹੜਾ ਏਕ ਲਿਖਿਆ ਨਾ, ਇਹ ਅੱਖਰਾਂ ਵਿੱਚ ਨਹੀਂ ਲਿਖਿਆ, ਸੰਖਿਆ 'ਚ ਲਿਖਿਆ। ਏਕ ਲਿਖਿਆ। ਜੇ ਸੰਖਿਆ 'ਚ ਲਿਖਦੇ ਦੋ ਅੱਖਰ ਬਣ ਜਾਣੇ ਸੀ, ਇੱਕ ਈੜੀ ਬਣਨੀ ਸੀ, ਇੱਕ ਕੱਕਾ ਬਣਨਾ ਸੀ, ਦੋ ਅੱਖਰਾਂ ਦਾ ਹੋ ਜਾਣਾ ਸੀ। ਇਹ ਤਾਂ ਇੱਥੇ ਇੱਕ ਕੌਤਕ ਕਰ ਗਏ ਕਿ ਏਕ ਲਿਖਿਆ। ਦੇਖੋ ਗੁਰੂ ਗ੍ਰੰਥ ਸਾਹਿਬ 1 ਤੋਂ ਲੈ ਕੇ 1430 ਅੰਗ ਹੈ ਗੁਰੂ ਗ੍ਰੰਥ ਸਾਹਿਬ ਦੇ। ਇੱਥੇ ਕੌਤਕ ਕੀ ਕੀਤਾ, ਜਿਹੜੇ ਵੀਰ ਪਾਠ ਕਰਦੇ ਹਨ ਕਦੇ ਧਿਆਨ ਦਿੱਤਾ? ਇੱਥੇ ਉੱਪਰ ਇੱਕ ਲਿਖਿਆ ਨਹੀਂ ਅੰਗ। ਦੇਖਿਓ ਜਿਹੜੇ ਪਾਠ ਕਰਦੇ ਧਿਆਨ ਨਾਲ, ਕੋਈ ਵੀ ਕਾਪੀ ਕਿਤਾਬ ਹੈ, ਪਹਿਲਾਂ 1 2 3 ਅੱਗੇ ਚੱਲਦਾ। ਇੱਥੇ ਕੀ ਕੌਤਕ ਹੈ, ਇਸ ਅੰਗ ਤੇ ਇੱਕ ਲਿਖਿਆ ਨਹੀਂ। ਦੇਖਿਓ ਜਿਹੜੇ ਪਾਠ ਕਰਦੇ ਆ, ਦੇਖਿਆ ਕਦੇ? ਜਿਹੜੇ ਪਾਠ ਕਰਦੇ ਆ ਉਹ ਹਾਮੀ ਭਰਨ ਨਾਲ ਬਈ ਇੱਕ ਲਿਖਿਆ ਨਹੀਂ ਇਹਦੇ ਪਰ, ਦੋ ਤੋਂ ਸ਼ੁਰੂ ਕਰਤੇ ਆ। ਕਿਉਂ? ਉਹੀ ਏਕ ਪਾਤਸ਼ਾਹ ਨੇ ਏਕ ਓਮਕਾਰ ਦੇ ਚ ਲਿਖ ਦਿੱਤਾ ਹੈ। ਏਕ ਓਮ ਸਿੰਘ ਓਮ ਜਿਹੜਾ ਵੇਦ ਸ਼ਾਸਤਰਾਂ ਦਾ ਮੂਲ ਮੰਤਰ ਸੀ ਨਾ, ਓਮ ਸੀ। ਉਹਨਾਂ ਨੂੰ ਵੀ ਨਾਰਾਜ਼ ਨਹੀਂ ਕੀਤਾ, ਉਹਨਾਂ ਦਾ ਵੀ ਰੱਖ ਲਿਆ, ਲੇਕਿਨ ਪਹਿਲਾਂ ਏਕ ਲਿਖ ਦਿੱਤਾ ਹੈ, ਕਹਿੰਦਾ ਇੱਕ ਹੈ। ਪੜ੍ਹਨ ਦੇ 'ਚ ਅਸੀਂ ਇੱਕ ਵਾਰੀ ਨਿਬੇੜ ਦਿੰਦੇ ਹਾਂ, ਇੱਕ ਓਮਕਾਰ ਕਹਿ ਕੇ ਅੱਗੇ ਹੋ ਜਾਂਦੇ, ਲੇਕਿਨ ਇਹ ਨਹੀਂ ਪਤਾ ਕਿ ਏਕ ਓਮਕਾਰ ਦੇ ਵਿੱਚ ਹੀ ਰੱਬ ਸਮਾਇਆ ਹੋਇਆ ਹੈ।
ਇਸ ਦੇ ਵਿੱਚ ਹੀ ਰੱਬ ਹੈ। ਏਕ ਓਮਕਾਰ, ਓਮ ਉਹਨੂੰ ਕਿਹਾ, ਕਹਿੰਦੇ ਉਹ ਏਕ ਹੈ ਜਿਹੜਾ ਸਭ ਕੁਛ ਕਰਨੇ ਵਾਲਾ ਹੈ। ਕਾਰ ਕਹਿੰਦੇ ਆ ਕੰਮ ਨੂੰ। ਏਕ ਓਮਕਾਰ, ਫਿਰ ਇਸ ਤੋਂ ਅੱਗੇ ਵਿਸਤਾਰ ਕਰ ਦਿੱਤਾ ਸਾਰਾ ਕੁਛ। ਇਸ ਏਕ ਓਮਕਾਰ ਤੋਂ 1430 ਅੰਗ ਬਣਾ ਦਿੱਤੇ, ਐਡਾ ਵਿਸਤਾਰ ਕੀਤਾ। ਸੰਖੇਪ ਦੇ ਵਿੱਚ ਉਹ ਸਾਰਾ ਵਿਸਤਾਰ ਜਪੁਜੀ ਸਾਹਿਬ ਵਿੱਚ ਆ ਗਿਆ। 1430 ਅੰਗ ਦਾ ਜੋ ਵਿਸਤਾਰ ਹੈ ਉਹ ਜਪੁਜੀ ਸਾਹਿਬ ਦੇ ਵਿੱਚ ਫਰਮਾਨ ਕਰ ਦਿੱਤਾ ਸ੍ਰੀ ਗੁਰੂ ਨਾਨਕ ਦੇਵ ਜੀ। ਏਕ ਓਮਕਾਰ, ਦੇਖੋ ਕਿੱਡਾ ਕੌਤਕ ਰਖਾਇਆ, ਊੜੇ ਨੂੰ ਖੁੱਲ੍ਹਾ ਰੱਖਤਾ। ਬਣਦਾ ਕਿਵੇਂ ਹੈ ਇੱਕ ਓਮਕਾਰ, ਬਣਦਾ ਕਿਵੇਂ ਹੈ? ਪਹਿਲਾਂ ਤਾਂ ਊੜੇ ਦੇ ਮੂੰਹ ਨੂੰ ਖੁੱਲ੍ਹਾ ਰੱਖਿਆ, ਓਮ ਬਣ ਗਿਆ। ਫਿਰ ਊੜੇ ਦੇ ਉੱਪਰ ਇੱਕ ਕਾਰ ਲੀਕ ਉਹ ਖਿੱਚਤੀ। ਊੜੇ ਦੇ ਵਿੱਚ ਕਿੰਨਾ ਕੁਛ ਸਮਾ ਗਿਆ, ਓਮ ਵੀ ਬਣ ਗਿਆ, ਕਾਰ ਵੀ ਬਣ ਗਿਆ। ਵਧਾਈ ਜਾਓ। ਊੜੇ ਦਾ ਮੂੰਹ ਕਿਉਂ ਖੁੱਲ੍ਹਾ ਰੱਖਿਆ? ਕਿ ਉਸ ਦਾ ਕੋਈ ਅੰਤ ਨਹੀਂ ਹੈ। ਨਹੀਂ, ਊੜੇ ਦੇ ਮੂੰਹ ਨੂੰ ਬੰਦ ਕਰ ਦਿੰਦੇ, ਸੀਮਤ ਕਰ ਦਿੰਦੇ। ਕਹਿੰਦੇ ਭਾਈ ਉਸ ਦਾ ਕੋਈ ਅੰਤ ਨਹੀਂ ਹੈ, ਏਕ ਉਸ ਦਾ ਕੋਈ ਅੰਤ ਨਹੀਂ ਹੈ। ਕਹਿੰਦੇ ਉਹ ਸਭ ਕੁਛ ਕਰਨੇ ਵਾਲਾ ਹੈ। ਕਾਰ ਤਾਂ ਕੰਮ ਨੂੰ ਕਹਿੰਦੇ ਆ, ਕਹਿੰਦੇ ਸਾਰੇ ਕੰਮ ਉਹ ਕਰਨੇ ਵਾਲਾ ਹੈ। ਅਸੀਂ ਇੰਨੀ ਦੇਰ ਵਿੱਚ ਸਾਰੇ ਜਪੁਜੀ ਸਾਹਿਬ ਦਾ ਪਾਠ ਕਰ ਲੈਂਦੇ ਹਾਂ। ਦੇਖੋ ਜਿਹੜੀਆਂ ਸੰਗਤਾਂ ਕਰਦੀਆਂ। ਪਹਿਲੀ ਗੱਲ ਤਾਂ ਸੰਗਤਾਂ ਨੂੰ ਬੇਨਤੀ ਹੱਥ ਬੰਨ੍ਹ ਕੇ ਕਿ ਕੁਛ ਲੈਣਾ ਹੈ, ਪਹਿਲਾਂ ਆਪਣੇ ਭਾਂਡੇ ਨੂੰ ਖਾਲੀ ਕਰੋ। ਭਾਂਡਾ ਖਾਲੀ ਕਰਕੇ, ਸਾਫ਼ ਕਰਕੇ, ਮਾਂਜ ਕੇ ਫਿਰ ਗੁਰੂ ਦੇ ਅੱਗੇ ਕਰੋ।
ਭਾਂਡਾ ਸਾਡਾ ਭਰਿਆ ਪਿਆ, ਅਸੀਂ ਅਕਲ ਦੇ ਨਾਲ ਭਰੇ ਪਏ ਹਾਂ, ਕਾਮ ਕ੍ਰੋਧ ਦੇ ਨਾਲ ਭਰੇ ਪਏ ਹਾਂ। ਗੁਰੂ ਕਿਹੜੇ ਭਾਂਡੇ 'ਚ ਪਾਉਣ? ਗੁਰੂ ਇਸ ਨੂੰ ਹੁਣ ਨਸ਼ਟ ਵੀ ਨਹੀਂ ਕਰਨਾ ਚਾਹੁੰਦੇ। ਪਹਿਲਾਂ ਭਾਂਡਾ ਭਰਿਆ ਹੋਇਆ, ਉਹਦੇ 'ਚ ਹੋਰ ਸਮਾਨ ਪਾਈਏ, ਉਹ ਵੀ ਬਾਹਰ ਡਿੱਗ ਜਾਂਦਾ ਹੈ। ਜਿਹੜਾ ਅਸੀਂ ਪਾਉਣਾ ਉਹ ਵੀ ਨਹੀਂ ਪੈਣਾ, ਜਿਹੜਾ ਪਹਿਲਾਂ ਵਿੱਚ ਉਹ ਵੀ ਬਾਹਰ ਡਿੱਗ ਜਾਣਾ। ਪਹਿਲਾਂ ਤਾਂ ਆਪਣੇ ਭਾਂਡੇ ਨੂੰ ਮਾਂਜ ਕੇ ਸਵਾਰ ਕੇ ਗੁਰੂ ਦੇ ਅੱਗੇ ਕਰੀਏ। ਕਿਸ ਤਰ੍ਹਾਂ ਮਾਂਜਣਾ ਸਵਾਰਨਾ, ਇਹਦੇ ਜਿਹੜੇ ਕਾਮ ਕ੍ਰੋਧ ਲੋਭ ਹੰਕਾਰ ਨਾ, ਇਹ ਸਾਰੇ ਬਾਹਰ ਕੱਢਣੇ ਆ ਪਹਿਲਾਂ। ਇਹਦੇ ਅਕਲ ਚਤਰਾਈ ਮਾਨ ਵਡਿਆਈਆਂ ਸਾਰਾ ਕੁਛ ਇਸ ਤੋਂ ਕੱਢ ਕੇ ਫਿਰ ਗੁਰੂ ਦੇ ਦਰ ਤੇ ਆਉਣਾ ਹੈ। ਫਿਰ ਗੁਰੂ ਭਰ ਦਿੰਦੇ ਆ। ਗੁਰੂ ਬਚਨ ਕਰਦੇ ਹਨ, ਏਕ ਓਮਕਾਰ ਸੱਤ। ਹੁਣ ਸੱਤ ਤੋਂ ਸ਼ੁਰੂ ਕੀਤਾ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸੱਤ ਤੋਂ ਸ਼ੁਰੂ ਕਰਦੇ ਹਨ। ਪਹਿਲਾਂ ਤਾਂ ਏਕ ਓਮਕਾਰ ਉਹ ਦੱਸ ਕੇ ਕਿ ਇੱਕ ਹੈ ਸਭ ਕੁਛ ਕਰਨੇ ਵਾਲਾ। ਕਹਿੰਦੇ ਕਿਹਾ ਜਾਏ ਕੌਣ ਹੈ, ਉਹਦੀ ਅੱਗੇ ਪਛਾਣ ਦੱਸਦੇ ਹਨ ਰੱਬ ਦੀ। ਸੱਤ, ਕਹਿੰਦੇ ਉਹ ਸੱਤ ਹੈ, ਉਹ ਆਪ ਸੱਤ ਹੈ, ਆਪਣੇ ਸੇਵਕ ਨੂੰ ਵੀ ਸੱਤ ਵੰਡਣਾ ਚਾਹੁੰਦਾ ਹੈ, ਆਪਣੇ ਸੇਵਕ ਨੂੰ ਵੀ ਸੱਤ ਦੇ ਨਾਲ ਜੋੜਨਾ ਚਾਹੁੰਦਾ ਹੈ। ਹੁਣ ਜਿਹੜਾ ਸੱਤ ਹੈ, ਜਿਹੜਾ ਸੱਚ ਹੈ, ਉਹਨੂੰ ਵੀ ਸੱਤ ਕਹਿੰਦੇ ਆ। ਰਾਮ ਨਾਮ ਸੱਤ ਹੈ। ਆਪਾਂ ਵੇਦਾਂ ਸ਼ਾਸਤਰਾਂ ਨੂੰ ਵੀ ਨਾਲ ਲੈ ਕੇ ਚੱਲਣਾ ਹੈ। ਉਹਨਾਂ 'ਚ ਲਿਖਿਆ ਰਾਮ ਨਾਮ ਸੱਤ ਹੈ। ਜਦੋਂ ਉਹ ਮੁਰਦਾ ਲੈ ਕੇ ਜਾਂਦੇ ਨੇ, ਕਦੇ ਸੁਣਿਓ ਹਿੰਦੂਆਂ ਨੂੰ, ਉਹ ਬੋਲਦੇ ਜਾਂਦੇ ਆ ਰਾਮ ਨਾਮ ਸੱਤ ਹੈ, ਰਾਮ ਨਾਮ ਸੱਤ ਹੈ। ਲੇਕਿਨ ਅਸੀਂ ਭੁਲੇਖੇ ਵਿੱਚ ਅਸੀਂ ਨਹੀਂ ਕਦੇ ਜਾਪ ਕਰਦੇ ਜਾਂਦੇ।
ਸੱਤ, ਇੱਕ ਤਾਂ ਹੋ ਗਿਆ ਸੱਤ ਜਿਹੜਾ ਆਪਾਂ ਸੱਚ ਬੋਲਦੇ ਹਾਂ, ਇਹ ਇੱਕ ਹੈ ਜਤ ਤੇ ਸੱਤ ਵਾਲਾ। ਇੱਥੇ ਸੱਤ ਵੀ ਲਿਖ ਸਕਦੇ ਸੀ, ਸੱਤ ਕਿਉਂ ਨਹੀਂ ਲਿਖਿਆ? ਸੱਤ ਲਿਖਿਆ, ਜਤ ਨਹੀਂ ਲਿਖਿਆ। ਜਤੀ ਤਾਂ ਉਹ ਹੈ ਜਿਹੜਾ ਵਿਆਹ ਨਹੀਂ ਕਰਾਉਂਦਾ, ਉਹਨੂੰ ਜਤੀ ਕਹਿੰਦੇ ਆ। ਲੇਕਿਨ ਜਿਹੜੇ ਨਾਥ ਸੀ ਉਹ ਕਹਿੰਦੇ ਸੀ ਕਿ ਜਤੀ ਬਣ ਜਾਓ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਫਿਰ ਭਾਈ ਦੁਨੀਆ ਕਿੱਥੋਂ ਚੱਲੂ? ਇਹ ਦੁਨੀਆ ਨੂੰ ਚਲਾਉਣ ਵਾਸਤੇ ਕਹਿੰਦੇ ਭਾਈ ਗ੍ਰਹਿਸਤ ਦੀ ਲੋੜ ਹੈ। ਕਹਿੰਦੇ ਵਿਆਹ ਤਾਂ ਜ਼ਰੂਰ ਕਰਾਉਣਾ ਹੈ, ਫਿਰ ਅੱਗੇ ਸ੍ਰਿਸ਼ਟੀ ਨਹੀਂ ਚੱਲੇਗੀ। ਫਿਰ ਜਤ ਤੋਂ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੱਤ ਸ਼ੁਰੂ ਕੀਤਾ ਹੈ। ਕਹਿੰਦੇ ਭਾਈ ਵਿਆਹ ਜ਼ਰੂਰ ਕਰਾਓ, ਪਰ ਸੱਤ ਨੂੰ ਕਾਇਮ ਰੱਖਣਾ ਹੈ। ਸੱਤ ਕੀ ਹੈ? ਪਰਾਈ ਔਰਤ ਤੇ ਪਰਾਏ ਮਰਦ ਕੋਲ ਜਾਣਾ ਨਹੀਂ, ਪਰਾਈ ਮਰਦ ਤੇ ਪਰਾਈ ਔਰਤ ਦਾ ਸਰੀਰਕ ਸੰਬੰਧ ਨਹੀਂ ਕਰਨਾ ਕੋਈ, ਇਹਨੂੰ ਸੱਤ ਕਹਿੰਦੇ ਆ। ਹੁਣ ਪਹਿਲੀ ਹੁਕਮ ਕਰ ਦਿੱਤਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਕਹਿੰਦੇ ਤੂੰ ਭਾਈ ਤੇਰੇ ਕੋਲ ਜੇ ਸੱਤ ਹੈ ਤਾਂ ਮੇਰੇ ਲਵੇ ਆਈ, ਜੇ ਤੇਰੇ ਕੋਲ ਸੱਤ ਹੈ ਤਾਂ ਮੇਰੇ ਦਰਬਾਰ ਤੇ ਆਈ, ਐਵੇਂ ਲੋਕਾਂ ਨੂੰ ਲਬੇੜ ਨਾ ਦੇਈਂ ਆ ਕੇ। ਹੁਣ ਤੈਨੂੰ ਸੱਤ ਦੀ ਲੋੜ ਹੈ। ਸਭ ਤੋਂ ਪਹਿਲਾਂ ਸੱਤ ਦੇ ਨਾਲ ਲਲਕਾਰਿਆ, ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਨੇ ਲਲਕਾਰਿਆ ਸੀ ਨਾ, ਜਿਨ ਕੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇੱਕ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਕਹਿੰਦੇ ਸੱਤ, ਅੱਗੇ ਫਿਰ ਨਾਮ ਲਾ ਦਿੱਤਾ ਨਾਲ। ਕਹਿੰਦੇ ਕਿਹੜੀ ਚੀਜ਼ ਹੈ? ਸੱਤ ਕੀ ਹੈ? ਨਾਮ ਹੈ। ਰੱਬ ਕੀ ਹੈ? ਕਹਿੰਦੇ ਸੱਚਾ ਨਾਮ ਹੈ। ਕਰਤਾ ਪੁਰਖ, ਕਹਿੰਦੇ ਉਹ ਕਰਨੇ ਵਾਲਾ ਪੁਰਖ ਹੈ। ਨਿਰਭਉ, ਕਹਿੰਦੇ ਕਿਸੇ ਤੋਂ ਡਰਦਾ ਨਹੀਂ। ਨਿਰਵੈਰ, ਨਾ ਉਸ ਦਾ ਕਿਸੇ ਦੇ ਨਾਲ ਵੈਰ ਹੈ। ਅਕਾਲ, ਕਹਿੰਦੇ ਉਹਨੂੰ ਕਾਲ ਖਾਂਦਾ ਨਹੀਂ, ਅਕਾਲ ਹੈ। ਅਕਾਲ ਮੂਰਤ, ਉਹ ਜੀ ਮੂਰਤ ਹੈ ਜਿਹਨੂੰ ਕਾਲ ਖਾਂਦਾ ਨਹੀਂ। ਆਜੂਨੀ, ਕਹਿੰਦੇ ਅਜੂਨੀ ਹੈ, ਕਿਸੇ ਜੋਨ ਦੇ ਵਿੱਚ ਨਹੀਂ ਹੈ।
ਅਜੂਨੀ ਸੈਭੰ ਕਹਿੰਦੇ ਆਪਣੇ ਆਪ ਨੂੰ ਆਪ ਹੀ ਬਣਾਇਆ ਉਹਨੇ, ਉਹਨੂੰ ਕੋਈ ਬਣਾਉਣੇ ਵਾਲਾ ਨਹੀਂ। ਸੈਭੰ ਹੈ ਉਸ ਆਪਣੇ ਆਪ ਸਭ ਕੁਝ ਕਰਨੇ ਵਾਲਾ, ਆਪ ਹੀ ਬਣਾਉਣੇ ਵਾਲਾ। ਹੋਰ ਸਾਰੀ ਸ੍ਰਿਸ਼ਟੀ ਬਣਾਈ ਹੈ, ਲੇਕਿਨ ਰੱਬ ਨੂੰ ਨਹੀਂ ਕਿਸੇ ਨੇ ਬਣਾਇਆ। ਉਹ ਸਾਰਿਆਂ ਵਿੱਚ ਵਸਦਾ ਵਾ। ਕਹਿੰਦੇ ਉਹ ਇਹੀ ਜਿਹੀ ਚੀਜ਼ ਹੈ, ਇਹ ਜਿਹਾ ਕੌਤਕ ਹੈ। ਸੈਭੰ ਆਪਣੇ ਆਪ ਨੂੰ ਆਪੇ ਬਣਾਇਆ ਤੇ ਸਾਰਿਆਂ ਵਿੱਚ ਆਪ ਵਸਦਾ ਹੈ। ਗੁਰ ਪ੍ਰਸਾਦ ਕਹਿੰਦੇ ਇਹ ਸ਼ਬਦ ਹੈ, ਇਹ ਗੁਰ ਹੈ। ਆ ਬੋਲ ਕੇ ਕਹਿੰਦੇ ਗੁਰ ਪ੍ਰਸਾਦ, ਕਹਿੰਦੇ ਗੁਰ ਦਾ ਪ੍ਰਸਾਦ ਹੈ, ਮੇਰੇ ਗੁਰੂ ਦਾ ਪ੍ਰਸਾਦ ਹੈ। ਇਹੀ ਲੈ ਕੇ ਆਈ ਸੀ ਬਈ ਨਦੀ ਚ ਲੋਪ ਹੋ ਕੇ। ਗੁਰ ਪ੍ਰਸਾਦ ਕਹਿੰਦੇ ਇਹ ਭਾਈ ਗੁਰ ਹੈ, ਇਹ ਪ੍ਰਸਾਦ ਹੈ। ਹੁਣ ਗੁਰ ਸ਼ਬਦ ਹੈ, ਕਹਿੰਦੇ ਆ ਜਿਹੜਾ ਸ਼ਬਦ ਹੈ ਇਹ ਪ੍ਰਸਾਦ ਹੈ ਭਾਈ ਕਿਸ ਦਾ? ਇੱਕ ਓਮਕਾਰ ਦਾ। ਜਿਹੜਾ ਸਾਰਾ ਕੁਝ ਇੱਕ ਕਰਨੇ ਵਾਲਾ, ਉਸਨੇ ਇਹ ਪ੍ਰਸਾਦ ਮੈਨੂੰ ਦਿੱਤਾ ਹੈ। ਇਹ ਪ੍ਰਸਾਦ ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਰੀ ਸ੍ਰਿਸ਼ਟੀ ਨੂੰ ਵੰਡਿਆ ਹੈ। ਨਿਰਣਾ ਹੋ ਚੁੱਕਿਆ ਹੈ ਪ੍ਰਸਾਦ ਵਾਸਤੇ। ਇਸ ਨੂੰ ਮੂਲ ਮੰਤਰ ਕਹਿੰਦੇ ਆ, ਮੂਲ ਰੱਬ ਨੂੰ ਕਹਿੰਦੇ ਆ। ਇਹ ਰੱਬ ਦਾ ਮੰਤਰ ਹੈ, ਇਹ ਪ੍ਰਸਾਦ ਹੈ। ਜਿਹੜਾ ਇਹ ਪ੍ਰਸਾਦ ਹੈ, ਇਹ ਮੂਲ ਰੱਬ ਦਾ ਮੰਤਰ ਹੈ, ਰੱਬ ਦਾ ਪ੍ਰਸਾਦ ਹੈ। ਹੋਰ ਪ੍ਰਸਾਦ ਦੁਨੀਆ ਤਿਆਰ ਕਰਦੀ ਹੈ, ਇਹ ਪ੍ਰਸਾਦ ਧੁਰ ਤੋਂ ਆਇਆ। ਸ੍ਰੀ ਗੁਰੂ ਨਾਨਕ ਦੇਵ ਜੀ ਇਹ ਪ੍ਰਸਾਦ ਨੂੰ ਲੈ ਕੇ ਆਏ। ਇਸ ਗੁਰ ਨੂੰ, ਇਸ ਸ਼ਬਦ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਮਾਤ ਲੋਕ ਦੇ ਚ ਲੈ ਕੇ ਆਏ। ਗੁਰ ਪ੍ਰਸਾਦ ਜਪ, ਕਹਿੰਦੇ ਇਹ ਭਾਈ ਪ੍ਰਸਾਦ ਹੈ ਰੱਬ ਦਾ। ਇਹਨੂੰ ਹੁਣ ਜਪਣ ਵਾਸਤੇ ਕਿਹਾ ਜਪ। ਇੱਥੇ ਵੀ ਨਿਰਣਾ ਕਰ ਗਏ ਕਿ ਜਿਹੜਾ ਪ੍ਰਸਾਦ ਹੈ ਜਪਣ ਵਾਲਾ ਪ੍ਰਸਾਦ ਹੈ, ਖਾਣ ਵਾਲਾ ਪ੍ਰਸਾਦ ਨਹੀਂ ਹੈ। ਖਾਣੇ ਵਾਲਾ ਤਾਂ ਭੋਜਨ ਹੈ।
ਜਪਣ ਵਾਲਾ ਪ੍ਰਸ਼ਾਦ ਹੈ। ਗੁਰ ਪ੍ਰਸਾਦ ਜਪ, ਕਹਿੰਦੇ ਗੁਰੂ ਤੋਂ ਲੈ ਕੇ ਇਹ ਪ੍ਰਸ਼ਾਦ ਦਾ ਜਾਪ ਕਰ, ਗੁਰੂ ਤੋਂ ਲੈ ਲੈ। ਹੁਣ ਇਹ ਨਿਰਣਾ ਹੋ ਗਿਆ ਮੂਲ ਮੰਤਰ ਦੇ ਵਿੱਚ ਕਿ ਇਹ ਮੂਲ ਮੰਤਰ, ਇਹ ਪ੍ਰਸ਼ਾਦ ਹੈ ਰੱਬ ਦਾ, ਇਹਨੂੰ ਜਪਣਾ ਹੈ। ਸ਼ੰਕਾ ਨਿਕਲ ਜਾਣੀ ਚਾਹੀਦੀ ਹੈ। ਸ਼ੰਕਾ ਕਦੋਂ ਨਿਕਲੂਗੀ? ਜਦੋਂ ਅਸੀਂ ਬਿਲਕੁਲ ਅਨਪੜ੍ਹ ਬਣਾਂਗੇ। ਅਨਪੜ੍ਹ ਬੱਚਾ ਹੀ ਸਕੂਲ ਵਿੱਚ ਜਾਂਦਾ ਸਿੱਖਣ ਵਾਸਤੇ, ਪੜ੍ਹਿਆ ਵੀ ਨਹੀਂ ਜਾਂਦਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਚਨ ਕਰ ਦਿੱਤਾ ਹੈ, ਕਹਿੰਦੇ ਗੁਰੂ ਤੋਂ ਇਹ ਪ੍ਰਸ਼ਾਦ ਲੈ ਕੇ ਇਹਦਾ ਜਪ ਕਰ। ਆਦ ਸੱਚ, ਕਹਿੰਦੇ ਇਹ ਜੇ ਪਹਿਲਾਂ ਤੋਂ ਸੱਚ ਹੈ। ਆਦ ਸੱਚ ਜੁਗਾਦ ਸੱਚ, ਸਾਰੇ ਯੁੱਗਾਂ ਦੇ ਵਿੱਚ ਸੱਚ ਹੈ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਕਹਿੰਦੇ ਅੱਜ ਵੀ ਸੱਚ। ਨਾਨਕ ਹੋਸੀ ਵੀ ਸੱਚ, ਕਹਿੰਦੇ ਸੱਚ ਹੀ ਰਹਿਣਾ ਹੈ। ਪਹਿਲਾਂ ਵੀ ਸੱਚ ਸੀ, ਅੱਜ ਵੀ ਸੱਚ ਹੈ, ਅੱਗੇ ਵਾਸਤੇ ਵੀ ਸੱਚ ਹੀ ਰਹਿਣਾ। ਸੋਚੇ ਸੋਚ ਨਾ ਹੋ ਬਈ, ਕਹਿੰਦੇ ਸੋਚਣੇ ਨਾਲ ਕੋਈ ਕੰਮ ਹੋਣੇ ਵਾਲਾ ਨਹੀਂ। ਬੰਦਾ ਤਾਂ ਸੋਚਦਾ ਕਿ ਮੈਂ ਰਾਜਾ ਬਣ ਜਾਵਾਂ, ਲੇਕਿਨ ਬਣਦਾ ਥੋੜ੍ਹਾ ਹੈ। ਇਸ ਤਰ੍ਹਾਂ ਕੋਈ ਵੀ ਕੰਮ ਸਾਡੇ ਸੋਚਣੇ ਨਾਲ ਨਹੀਂ ਹੋਣਾ। ਕਹਿੰਦੇ ਸੋਚੀ ਜਾਂਦਾ, ਸੋਚੇ ਸੋਚ ਨਾ ਉਹ ਬਾਈ, ਜੇ ਸੋਚੀ ਲੱਖ ਵਾਰ, ਕਹਿੰਦੇ ਜੇ ਲੱਖ ਵਾਰੀ ਵੀ ਸੋਚ ਲਵਾਂ ਮੈਂ ਰਾਜਾ ਬਣ ਜਾਵਾਂ, ਮੈਂ ਰਾਜਾ ਬਣ ਜਾਵਾਂ, ਮੈਂ ਰਾਜਾ ਬਣ ਜਾਵਾਂ, ਕਿਤੇ ਬਣ ਸਕਦਾ? ਨਹੀਂ ਬਣ ਸਕਦਾ। ਸੋਚੇ ਸੋਚ ਨਾ ਹੋਵੇ, ਜੇ ਸੋਚੀ ਲੱਖ ਵਾਰ। ਚੁੱਪੇ ਚੁੱਪ ਨਾ ਹੋ ਬਈ, ਕਹਿੰਦੇ ਜੇ ਚੁੱਪ ਕਰਕੇ ਬੈਠਾ ਰਹੇ ਤਾਂ ਵੀ ਨਹੀਂ ਹੋਣਾ। ਹੋਣਾ ਕਿਸ ਤਰ੍ਹਾਂ ਹੈ? ਜਪਣ ਦੇ ਨਾਲ। ਫਰਮਾਨ ਤਾਂ ਜਪਣ ਦਾ।
ਨਾ ਸੋਚਣੇ ਨਾਲ ਹੋਣਾ ਹੈ, ਨਾ ਚੁੱਪ ਬੈਠਣੇ ਨਾਲ ਹੋਣਾ ਹੈ। ਚੁੱਪੇ ਚੁੱਪ ਨਾ ਹੋ ਬਾਈ, ਜੇ ਲਾਏ ਰਹਾ ਲਿਵਤਾਰ, ਬੈਠਾ ਰਹਿ ਜਪੇ ਨਾ, ਫਿਰ ਤੇਰਾ ਕੰਮ ਕੋਈ ਸੌਰਨੇ ਵਾਲਾ ਨਹੀਂ। ਭੁੱਖਿਆਂ ਭੁੱਖ ਨਾ ਉਤਰੀ। ਹੁਣ ਸਮਝਾਉਂਦੇ ਹਾਂ, ਕਹਿੰਦੇ ਭੁੱਖੇ ਦੀ ਭੁੱਖ ਨਹੀਂ ਉਤਰਦੀ। ਜੇ ਬੰਨਾ ਪੁਰੀਆਂ ਭਾਰ, ਕਹਿੰਦੇ ਬੰਨ ਕੇ ਰੱਖ ਲਈਏ ਭੋਜਨ ਨੂੰ, ਪੂਰੀਆਂ ਤਿਆਰ ਕਰਕੇ, ਭੋਜਨ ਤਿਆਰ ਕਰਕੇ ਬੰਨ ਕੇ ਰੱਖ ਲਈਏ, ਛਕੀ ਨਾ, ਭੁੱਖ ਕਹਿੰਦੇ ਖਤਮ ਨਹੀਂ ਹੋ ਸਕਦੀ। ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆਂ ਭਾਰ, ਛਕੀਏ ਨਾ ਭੋਜਨ ਨੂੰ, ਮੱਥਾ ਟੇਕੀ ਜਾਈਏ, ਭੁੱਖ ਕਹਿੰਦੇ ਉਤਰਦੀ ਨਹੀਂ। ਇਸ ਤਰ੍ਹਾਂ ਜਦੋਂ ਅਸੀਂ ਮੱਥਾ ਹੀ ਟੇਕਦੇ ਹਾਂ, ਜਪਦੇ ਨਹੀਂ, ਸਾਡੀ ਭੁੱਖ ਖਤਮ ਹੋਣੇ ਵਾਲੀ ਨਹੀਂ ਹੈ। ਸਾਡੀ ਆਤਮਾ ਦੀ ਭੁੱਖ ਹੈ, ਉਹ ਨਹੀਂ ਖਤਮ ਹੁੰਦੀ। ਲੇਕਿਨ ਸਾਡੇ ਮਨ ਦੇ ਵਿੱਚ ਸ਼ੰਕਾ ਹੈ ਕਿ ਮੱਥਾ ਟੇਕਿਆ ਸਾਡਾ ਕੰਮ ਬਣ ਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਆ, ਕਹਿੰਦੇ ਭਾਈ ਭੋਜਨ ਨੂੰ ਬੰਨ੍ਹ ਕੇ ਰੱਖਦੀ ਛਕੀ ਨਾ, ਫੇਰ ਤੂੰ ਦੇਖੀ ਕਿ ਤੇਰੀ ਭੁੱਖ ਹਟਦੀ ਹੈ। ਸਹਿਸ ਸਿਆਣਪਾਂ, ਸਹਿਸ ਨਾ ਹਜ਼ਾਰ ਨੂੰ ਕਹਿੰਦੇ, ਸਹਿਸ ਸਿਆਣਪਾਂ ਕਹਿੰਦੇ ਹਜ਼ਾਰਾਂ ਹੀ ਸਿਆਣਪਾਂ ਤੇਰੇ। ਸਹਿਸ ਸਿਆਣਪਾਂ ਲੱਖ ਹੋ, ਹਜ਼ਾਰ ਤੋਂ ਬਾਅਦ ਲੱਖ ਆਉਂਦਾ ਨਾ। ਦੇਖੋ ਕਿੱਡਾ ਗਿਆਨ ਹੈ। 100 ਤੋਂ ਬਾਅਦ 1000 ਆਉਂਦਾ, 1000 ਤੋਂ ਬਾਅਦ ਲੱਖ ਆਉਂਦਾ, ਲੱਖ ਤੋਂ ਬਾਅਦ ਕਰੋੜ ਆਉਂਦਾ। ਦੁਨੀਆ ਕਹਿੰਦੀ ਹੈ ਬਾਬਾ ਅਨਪੜ੍ਹ ਸੀ, ਦੁਨੀਆ ਕਹਿੰਦੀ ਸ੍ਰੀ ਗੁਰੂ ਨਾਨਕ ਦੇਵ ਜੀ ਅਨਪੜ੍ਹ ਸੀ। 1000 ਤੋਂ ਬਾਅਦ ਲੱਖ ਲਿਖਤਾ। ਸਹਿਸ ਸਿਆਣਪਾ ਲੱਖ ਹੋ ਹੋ, ਕਹਿੰਦਾ ਹਜ਼ਾਰਾਂ ਹੀ ਲੱਖਾਂ ਹੀ ਸਿਆਣਪਾ ਹੋਣ ਤੇਰੇ ਕੋਲ, ਤਾਂ ਇੱਕ ਨਾ ਚੱਲੈ ਨਾਲ, ਕਹਿੰਦੇ ਇੱਕ ਵੀ ਸਿਆਣਪ ਤੇਰੇ ਨਾਲ ਜਾਣੇ ਵਾਲੀ ਨਹੀਂ ਹੈ।
ਇਹ ਸਿਆਣਪਾਂ ਦੇ ਨਾਲ ਤੂੰ ਲੋਕਾਂ ਨੂੰ ਮੂਰਖ ਬਣਾ ਸਕਦਾ ਹੈ, ਰੱਬ ਨੂੰ ਨਹੀਂ ਬਣਾ ਸਕਦਾ। ਸਹਿਸ ਸਿਆਣਪਾਂ ਲੱਖ ਹੋ ਹੋ ਤਾਂ ਇੱਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ। ਹਰ ਬੰਦਾ ਆਪਣੇ ਆਪ ਨੂੰ ਸੱਚਾ ਹੋਣ ਵਾਸਤੇ ਦੱਸਦਾ ਕਿ ਮੈਂ ਸੱਚਾ ਹਾਂ। ਕਿਵ ਸਚਿਆਰਾ ਹੋਈਐ, ਕਹਿੰਦੇ ਤੂੰ ਕਿਸ ਤਰ੍ਹਾਂ ਸੱਚਾ ਹੋ ਸਕਦਾ? ਸਾਰੀ ਦੁਨੀਆ ਕਹਿੰਦੀ ਹੈ ਕਿ ਮੈਂ ਸੱਚਾ ਹਾਂ। ਫਿਰ ਗੁਰੂ ਨਾਨਕ ਦੇਵ ਜੀ ਕਹਿੰਦੇ ਤੂੰ ਕਿਸ ਤਰ੍ਹਾਂ ਸੱਚਾ ਹੋ ਸਕਦਾ ਭਾਈ? ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੇ ਪਾਲ। ਕਹਿੰਦੇ ਤੂੰ ਝੂਠ ਨੂੰ ਪਾਲ ਰਿਹਾ, ਝੂਠ ਨੂੰ ਪਾਲਦਾ। ਬੀਜੇ ਬਿਖ ਮੰਗੇ ਅੰਮ੍ਰਿਤ ਵੇਖੋ ਇਹ ਨਿਉ। ਪਾਲਦਾ ਝੂਠ ਨੂੰ ਹੈ, ਝੂਠ ਇਕੱਠਾ ਕਰਦਾ, ਕਹਿੰਦਾ ਮੈਂ ਸੱਚਾ। ਕਿਵ ਸਚਿਆਰਾ ਹੋਈਐ ਕਿ ਕੂੜੇ ਟੁੱਟੇ ਪਾਲ। ਹੁਕਮ ਰਜਾਈ ਚੱਲਣਾ। ਕਹਿੰਦੇ ਜਿਹੜਾ ਹੁਕਮ ਹੈ ਰਜਾਈ, ਉਹਦੀ ਰਜਾ ਵਿੱਚ ਰਹਿ, ਉਹਦੇ ਹੁਕਮ ਨੂੰ ਮੰਨ ਲੈ। ਹੁਕਮ ਰਜਾਈ ਚੱਲਣਾ, ਕਹਿੰਦੇ ਉਹਦੇ ਹੁਕਮ ਵਿੱਚ ਚੱਲ, ਉਹਦੇ ਭਾਣੇ ਵਿੱਚ ਚੱਲ। ਨਾਨਕ ਲਿਖਿਆ ਨਾਲ, ਕਹਿੰਦਾ ਸਾਰਾ ਕੁਝ ਤੇਰੇ ਨਾਲ ਲਿਖਿਆ ਹੋਇਆ, ਲਿਖ ਕੇ ਤੈਨੂੰ ਭੇਜਿਆ ਇਸ ਸੰਸਾਰ ਦੇ ਵਿੱਚ।